ਇਹ ਲਹਿਰ ਪਿੰਡ ਪਿੰਡ ਪਹੁੰਚੇਗੀ, ਨਗਰ ਨਗਰ ਪਹੁੰਚੇਗੀ ਤੇ ਉੱਥੇ ਪਹੁੰਚ ਕੇ ਅਸੀਂ ਆਪਣਿਆਂ ਦੇ ਦਰਦ ਨੂੰ ਸੁਣਾਂਗੇ। ਦਰਦ ਵੱਡੇ ਨੇ, ਦਰਦ ਬਿਆਨ ਤੋਂ ਪਰੇ ਨੇ। ਉਹ ਮਾਵਾਂ ਦੇ ਪੁੱਤ ਜਿਹੜੇ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋਏ ਜਦੋਂ ਇੱਥੇ ਨਸ਼ੇ ਆਏ, ਜਿਹੜੇ ਨੌ ਨੌ ਫੁੱਟ ਦੇ ਨੇਜਿਆਂ ਦੇ ਨਾਲ ਨਾ ਮਰੇ, ਆ ਡੇਢ ਦੋ ਇੰਚ ਦੀ ਸੂਈ ਜਿਹੜੀ ਹੈ ਉਹ ਸਾਡੇ ਉਹਨਾਂ ਜਵਾਨਾਂ ਨੂੰ ਮਾਰ ਰਹੀ ਹੈ। ਇਹ ਮਾਵਾਂ ਦਾ ਦਰਦ ਹੈ, ਭੈਣਾਂ ਦਾ ਦਰਦ ਹੈ, ਇਹ ਵੀ ਸੁਣਾਂਗੇ, ਇਹ ਵੀ ਉਹਨਾਂ ਵਿੱਚ ਬੈਠਾਂਗੇ ਆਪਾਂ। ਫੇਰ ਗੁਰੂ ਨਾਨਕ ਦੇ ਘਰ ਦਾ ਸੰਕਲਪ ਬਿਨਾਂ ਕਿਸੇ ਵਿਤਕਰੇ ਤੋਂ ਹੈ, ਬਿਨਾਂ ਕਿਸੇ ਭੇਦਭਾਵ ਤੋਂ ਹੈ। ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਖੱਤਰੀ ਬ੍ਰਾਹਮਣ, ਸ਼ੂਦ ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਸਾਡੇ ਗੁਰੂ ਦਾ ਫਲਸਫਾ ਸਾਰਿਆਂ ਦਾ ਵਾ, ਇਹਨੂੰ ਬੰਦ ਨਹੀਂ ਕੀਤਾ ਜਾ ਸਕਦਾ, ਸਾਰਿਆਂ ਤੱਕ ਇਹ ਜਾਣਾ ਚਾਹੀਦਾ, ਸਾਰਿਆਂ ਤੱਕ। ਗੁਰੂ ਦਾ ਜਿਹੜਾ ਫਲਸਫਾ ਹੈ ਉਹਦੇ ਵਿੱਚ ਕੋਈ ਭੇਦ ਭਾਵ ਨਹੀਂ ਹੈ। ਜਦੋਂ ਨਾ ਸਮੁੱਚੇ ਹਿੰਦੁਸਤਾਨ ਦੇ ਵਿੱਚ ਕਿਸੇ ਨੂੰ ਸ਼ੂਦਰ ਕਹਿ ਕੇ, ਕਿਸੇ ਨੂੰ ਨੀਵਾਂ ਕਹਿ ਕੇ ਭੰਡਿਆ ਜਾ ਰਿਹਾ ਸੀ ਗੁਰੂ ਕਾਲ ਵੇਲੇ ਵੀ, ਉਸ ਵੇਲੇ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਉੱਠੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚੋਂ ਆਵਾਜ਼ ਆਈ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ। ਗੁਰੂ ਨਾਨਕ ਦੇ ਘਰ ਵਿੱਚੋਂ ਆਵਾਜ਼ ਆਈ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਬ ਤੇ ਚਲੇ ਬਹੁਤ ਵਿਕਾਰਾ। ਇਹ ਗੁਰੂ ਨਾਨਕ ਦਾ ਘਰ ਸੀ ਜਿੱਥੇ ਇੱਕ ਨਾ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਭਗਤ ਬਾਣੀ ਦੇ ਵਿੱਚ ਹੀ ਆ ਜਾਂਦਾ ਦੱਸਣ ਦੇ ਲਈ ਵੀ ਗੁਰੂ ਮਾਣ ਕਿੱਦਾਂ ਦਿੰਦਾ। ਬੇਨਤੀ ਮੈਂ ਕਰ ਰਿਹਾ, ਸਮੁੱਚੇ ਹਿੰਦੁਸਤਾਨ ਦੇ ਵਿੱਚ ਜਾਤੀ ਵਿਤਕਰਾ ਹੋ ਸਕਦਾ ਹੈ, ਪਰ ਗੁਰੂਆਂ ਦੀ ਧਰਤੀ ਤੇ ਨਹੀਂ ਹੋ ਸਕਦਾ। ਇਹ ਠੀਕ ਹੈ ਕਿਤੇ ਕਿਤੇ ਊਣਤਾਈਆਂ ਕੁਛ ਬੰਦੇ ਨਿੱਜੀ ਤੌਰ ਦੇ ਉੱਤੇ ਕੋਈ ਗੱਲਬਾਤ ਕਰ ਸਕਦੇ ਨੇ, ਪਰ ਸਾਡੀਆਂ ਸੰਸਥਾਵਾਂ ਲੈ ਲਓ, ਐਸ ਜੀ ਪੀ ਸੀ ਦੇ ਪ੍ਰਧਾਨ ਬਡੂੰਗਰ ਸਾਹਿਬ, ਉਹਨਾਂ ਨੂੰ ਦੇਖ ਲਓ ਕਿਰਪਾਲ ਸਿੰਘ ਜੀ। ਪਿਛਲੇ ਸਾਡੇ ਜਥੇਦਾਰ ਹੈ ਨੇ ਗਿਆਨੀ ਹਰਪ੍ਰੀਤ ਸਿੰਘ। ਜਾਤ ਨਹੀਂ ਪੁੱਛੀ ਜਾਂਦੀ ਇੱਥੇ, ਇਹ ਗੁਰੂ ਦਾ ਸਿਧਾਂਤ ਹੈ। ਗੋਬਿੰਦ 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 ਸੰਗ, ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ, ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਅਖੀਰ ਤੇ ਕਿਹਾ, ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਇਕੱਠੇ ਹੀ ਬਾਲਤੇ ਨਾ, ਇਕੱਠੇ ਹੀ ਆ। ਇਸ ਕਰਕੇ ਜਦੋਂ ਸਮੁੱਚੇ ਦੇਸ਼ ਵਿੱਚ ਜਾਤੀ ਵਿਤਕਰਾ ਸੀ ਹੈ, ਪਰ ਪੰਜਾਬ ਵਿੱਚ ਨਹੀਂ ਸੀ, ਪੰਜਾਬ ਵਿੱਚ ਨਹੀਂ ਹੈ, ਨਾ ਹੋ ਸਕਦਾ। ਕਿਵੇਂ ਹੋ ਸਕਦਾ ਹੈ? ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਦਿੰਦੇ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਕਲੋ ਬੜੋ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਉਹਨਾਂ ਦੇ ਸੀਸ ਨੂੰ ਲਿਆਉਣ ਵਾਲੇ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਮਿਲਦੇ ਨੇ ਤੇ ਪਾਤਸ਼ਾਹ ਕਹਿੰਦੇ, ਰੰਗਰੇਟੇ ਗੁਰੂ ਕੇ ਬੇਟੇ ਸਦਾ ਰਹੋ ਪੰਥ ਸੰਗ ਅਮੇਟੇ ਤੇ ਸਮੇਟੇ। ਇਸ ਕਰਕੇ ਗੁਰਮੁਖੋ, ਇਹ ਗੁਰੂ ਨਾਨਕ ਦਾ ਘਰ ਹੈ। ਹਾਂ, ਪਿਛਲੇ ਕੁਝ ਸਮੇਂ ਤੋਂ ਪੰਜਾਬ ਦੇ ਵਿੱਚ ਇੱਕ ਬਿਰਤਾਂਤ ਘੜਨ ਦੀ ਗੱਲ ਹੋ ਰਹੀ ਹੈ। ਸਾਡੇ ਭਰਾਵਾਂ ਨੂੰ, ਰੰਗਰੇਟੇ ਸਿੱਖਾਂ ਨੂੰ, ਭਰਾਵਾਂ ਦੇ ਨਾਲੋਂ ਅਸੀਂ ਇੱਕੋ ਹੀ ਪਰਿਵਾਰ ਹਾਂ, ਥੋੜਾ ਜਿਹਾ ਨਖੇੜਨ ਦੀ ਕੋਸ਼ਿਸ਼ ਹੋ ਰਹੀ ਹੈ, ਅਲੱਗ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਇਹ ਹੋਣਾ ਨਹੀਂ। ਹੋਣਾ ਤਾਂ ਨਹੀਂ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤ ਛਕਾਇਆ ਜਾਂਦਾ ਹੈ, ਇੱਕ ਬਾਟੇ ਦੇ ਵਿੱਚ ਛਕਾਇਆ ਜਾਂਦਾ ਸਾਡੇ ਤਖਤਾਂ ਦੇ ਉੱਤੇ, ਦਮਦਮਾ ਸਾਹਿਬ ਤਖਤ, ਕੇਸਗੜ੍ਹ ਸਾਹਿਬ ਤਖਤ। ਪਰ ਬਿਰਤਾਂਤ ਇਹ ਚੱਲਿਆ। ਇਸ ਬਿਰਤਾਂਤ ਨੂੰ ਸਮਝਣ ਦੀ ਲੋੜ ਹੈ ਕਿ ਕੋਈ ਆਪਣੇ ਨਿੱਜੀ ਮੁਫਾਦਾਂ ਦੇ ਲਈ ਸਿੱਖ ਕੌਮ ਦੇ ਵਿੱਚ ਫੁੱਟ ਤੇ ਨਹੀਂ ਪਾ ਰਿਹਾ ਹੈ ਜਾਂ ਫੁੱਟ ਪਾਉਣ ਦੀ ਕੋਸ਼ਿਸ਼ ਤੇ ਨਹੀਂ ਕਰ ਰਿਹਾ ਹੈ।
ਇਹਨੂੰ ਸਮਝਣ ਦੀ ਲੋੜ ਹੈ। ਧਰਮ ਪਰਿਵਰਤਨ ਕੱਲੇ ਮੈਂ ਕਹਿ ਦਵਾਂ ਕੋਈ ਜਿਨ੍ਹਾਂ ਨੂੰ ਗੁਰਮਤ ਦੇ ਵਿੱਚ ਕੋਈ ਅਮੀਰ ਗਰੀਬ ਨਹੀਂ ਹੁੰਦਾ। ਆਪਾਂ ਸਾਰੇ ਹੀ ਅਮੀਰ ਹਾਂ, ਸਾਡੇ ਕੋਲ ਨਾਮ ਦਾ ਧਨ ਹੈ, ਸਾਡੇ ਕੋਲ ਸਿੱਖੀ ਦਾ ਖਜ਼ਾਨਾ ਹੈ। ਜਿਹੜੇ ਆਰਥਿਕ ਤੌਰ ਤੇ ਪਛੜੇ ਨੇ, ਇਕੱਲੇ ਉਹੀ ਨਹੀਂ ਉਧਰ ਜਾ ਰਹੇ, ਹੋਰ ਵੀ ਬੜੇ ਕਾਰਨ ਨੇ। ਸਾਡਾ ਭਰੋਸਾ ਜਿਵੇਂ ਚਾਹੀਦਾ ਸੀ ਗੁਰੂ ਤੇ ਉਵੇਂ ਨਾ ਰਿਹਾ। ਦੁਖੀ ਹੁੰਦੇ ਨੇ ਕਈ ਬੰਦੇ, ਬਿਮਾਰੀਆਂ ਲੱਗਦੀਆਂ ਉਹਨਾਂ ਨੂੰ, ਅਗਲੇ ਕਹਿ ਦਿੰਦੇ ਨੇ ਵੀ ਅਸੀਂ ਤੁਹਾਨੂੰ ਐਵੇਂ ਠੀਕ ਕਰਾਂਗੇ, ਭਾਵੇਂ ਨਹੀਂ ਹੁੰਦੇ। ਭੁੱਲੇ ਤੇ ਭਟਕੇ ਹੋਏ ਜਿਹੜੇ ਲੋਕ ਨੇ ਉਹ ਪਖੰਡ ਵਾਲੇ ਪਾਸੇ ਚਲੇ ਜਾਂਦੇ ਨੇ ਤੇ ਪਖੰਡ ਵਾਲੇ ਪਾਸੇ ਜਾ ਕੇ ਥੋੜਾ ਬਹੁਤਾ ਉਹਨਾਂ ਦੇ ਮਗਰ ਲੱਗ ਜਾਂਦੇ ਨੇ। ਪਰ ਜੇ ਸਾਡਾ ਭਰੋਸਾ ਹੁੰਦਾ ਗੁਰੂ ਤੇ, ਅਸੀਂ ਗੁਰਦੁਆਰਾ ਸਾਹਿਬ ਇਦਾਂ ਬੈਠੇ ਆ, ਇਹ ਸਾਰੇ ਪਿੰਡਾਂ ਦੇ ਪਿੰਡ ਸਿੱਖਾਂ ਦੇ ਨੇ, ਅੰਮ੍ਰਿਤ ਵੇਲੇ ਵੀ ਸੰਗਤ ਹੁੰਦੀ, ਸ਼ਾਮ ਨੂੰ ਹੁੰਦੀ, ਵਿਚਾਰ ਹੁੰਦੀ, ਕੀਰਤਨ ਹੁੰਦਾ, ਗੁਰਬਾਣੀ ਨੂੰ ਸਮਝਦੇ। ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੂਖ ਮਨਾਈ। ਜੇ ਇਸ ਗੱਲ ਨੂੰ ਸਮਝਦੇ ਤੇ ਦੁੱਖਾਂ ਦੇ ਵਿੱਚ ਐਵੇਂ ਥੋੜਾ ਪੁੱਠੇ ਪਾਸੇ ਤੁਰ ਪੈਂਦੇ। ਸਮਝਿਆ ਨਹੀਂ। ਧਰਮ ਪਰਿਵਰਤਨ ਦਾ ਮੈਂ ਵੱਡਾ ਕਾਰਨ ਇਹ ਮੰਨਦਾ, ਸਾਡੀ ਗੁਰੂ ਤੋਂ ਦੂਰੀ ਹੋ ਗਈ, ਅਸੀਂ ਗੁਰੂ ਤੋਂ ਦੂਰ ਹੋ ਗਏ। ਹੋਰ ਵੀ ਥੋੜੇ ਬਹੁਤੇ ਕਾਰਨ ਹੋ ਸਕਦੇ ਨੇ, ਇਹ ਠੀਕ ਹੈ। ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਵਿਸ਼ਵਾ ਸਾਹਿਬ ਨੇ ਆਖਿਆ ਸੀ। ਇਹਨਾਂ ਨੇ ਨਹੀਂ ਆਖਿਆ, ਗੁਰੂ ਨੇ ਆਖਿਆ, ਇਹਨਾਂ ਨੇ ਗੁਰੂ ਦੇ ਬਚਨ ਦੁਹਰਾਏ। ਉਹਦੇ ਲਈ ਤੇ ਗੁਰੂ ਨੇ ਆਖਿਆ ਵੀ ਦਸਵੰਧ ਕੱਢੋ, ਕਮਾਈ ਦਾ ਦਸਵਾਂ ਹਿੱਸਾ ਹਰ ਸਿੱਖ ਕੱਢੇ। ਉਹ ਜਿਹੜਾ ਕਮਾਈ ਦਾ ਦਸਵਾਂ ਹਿੱਸਾ ਵਾ, ਪਿੰਡ ਪਿੰਡ ਨਗਰ ਨਗਰ ਆਪਾਂ ਉਹ ਜਿਹੜੇ ਲੋੜਵੰਦ ਸਿੱਖ ਨੇ, ਬੱਚੇ ਨੇ, ਬੱਚੀਆਂ ਨੇ, ਉਹਨਾਂ ਨੂੰ ਦੇਈਏ। ਆਪਾਂ ਆਪਾਂ ਬਾਹਰ ਤੋਂ ਆਸ ਹੀ ਕਿਉਂ ਰੱਖਦੇ ਆ? ਸਾਡਾ ਤੇ ਦਾਅਵਾ ਹੀ ਪਾਤਸ਼ਾਹੀ ਹੈ। ਗੁਰੂ ਨੇ ਆਖਿਆ ਨਾ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ। ਜਿਹੜੇ ਲੋੜਵੰਦ ਸਿੱਖ ਵੀ ਨਾ, ਇਹਨਾਂ ਦਾ ਪਾਤਸ਼ਾਹੀ ਦਾਅਵਾ ਹੈ, ਇਹਨਾਂ ਨੂੰ ਸਾਡੇ ਤੋਂ ਕੋਈ ਨਖੇੜ ਨਹੀਂ ਸਕਦਾ। ਦਸਵੰਧ ਕੱਢੀਏ ਆਪਣਾ ਤੇ ਦਸਵੰਧ ਦੀ ਠੀਕ ਵਰਤੋਂ ਕਰੀਏ। ਸਿੱਧਾ ਹੀ ਕਿਸੇ ਗਰੀਬ ਬੱਚੇ ਦੀ ਫੀਸ ਤਾਰ ਦਿਓ, ਕਿਸੇ ਗਰੀਬ ਧੀ ਦਾ ਵਿਆਹ ਕਰ ਦਿਓ, ਆਨੰਦ ਕਾਰਜ ਕਰ ਦਿਓ, ਸਿੱਧਾ ਹੀ ਕਰ ਦਿਓ।
ਜਿਹੜਾ ਵਿਚਕਾਰਲਾ ਕੰਮ ਹੈ, ਹੈਗਾ ਵਾ, ਮੈਨੂੰ ਪਤਾ ਹੈ, ਉਹ ਕਰੀਏ ਨਾ ਆਪਾਂ, ਸਿੱਧੀ ਮਦਦ ਕਰੀਏ, ਮਦਦ ਕਰਕੇ ਗੁਰੂ ਦੀ ਖੁਸ਼ੀ ਲਈਏ। ਜੇ ਆਪਾਂ ਹਜ਼ਾਰ ਰੁਪਈਆ ਦਸਵੰਧ ਕੱਢਾਂਗੇ ਨਾ, ਦਸ ਹਜ਼ਾਰ ਕਮਾ ਰਹੇ ਹਾਂ, ਤੇ ਅਗਲੇ ਮਹੀਨੇ ਅਸੀਂ ਵੀਹ ਹਜ਼ਾਰ ਕਮਾਵਾਂਗੇ। ਤੇ ਜੇ ਦੋ ਹਜ਼ਾਰ ਕੱਢਾਂਗੇ ਤੇ ਗੁਰੂ ਨੇ ਦੋ ਲੱਖ ਬਣਾਉਣਾ ਹੈ। ਭਰੋਸਾ ਤੇ ਕਰੀਏ। ਦਸਵੰਧ ਲੋੜਵੰਦਾਂ ਦੀ ਮਦਦ ਕਰਨ ਦਾ ਹੱਲ ਦਸਵੰਧ ਹੈ। ਹਰ ਸਿੱਖ ਦਸਵੰਧ ਕੱਢੇ ਤੇ ਸਾਰਥਿਕ ਵਰਤੋਂ ਉਹਦੀ ਸਿੱਧੀ ਕਰੇ। ਮੈਂ ਵਿਦੇਸ਼ ਵਾਲੇ ਸਿੱਖਾਂ ਨੂੰ ਵੀ ਆਖਦਾ, ਤੁਸੀਂ ਢੰਗ ਤਰੀਕੇ ਦੇ ਨਾਲ ਸਾਰਾ ਸਿਸਟਮ ਮਦਦ ਕਰੋ। ਸਾਨੂੰ ਵਿਦੇਸ਼ ਵਾਲੇ ਸਿੱਖਾਂ ਤੇ ਬੜਾ ਮਾਣ ਹੈ, ਬੜਾ ਉਹਨਾਂ ਦਾ ਅਦਬ ਹੈ, ਬਹੁਤ ਮਦਦ ਪੰਜਾਬ ਦੇ ਵਿੱਚ ਉਹ ਕਰਦੇ ਨੇ, ਉਹ ਦਸਵੰਧ ਕੱਢਦੇ ਨੇ। ਪਰ ਇੰਨਾ ਕੁ ਚੇਤਾ ਰੱਖੋ ਵੀ ਗਰੀਬ ਤੱਕ ਪਹੁੰਚ ਰਿਹਾ ਹੈ, ਦੇਖ ਲਓ, ਗੁਰੂ ਦੇਖ ਰਿਹਾ ਹੈ, ਗੁਰੂ ਤੋਂ ਕੁਛ ਲੁਕਿਆ ਨਹੀਂ, ਗੁਰੂ ਜਾਣਦਾ ਹੈ। ਤੇ ਜੇ ਕੋਈ ਦਸਵੰਧ ਨੂੰ ਖਾਵੇਗਾ ਗੁਰੂ ਕੇ ਨੂੰ, ਉਹਨੂੰ ਗੁਰੂ ਬਖਸ਼ੂਗਾ ਨਹੀਂ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਸੀ, ਜਿਹੜਾ ਪੂਜਾ ਦਾ ਧਾਨ ਹੈ, ਗੁਰਦੁਆਰੇ ਦਾ ਪੈਸਾ ਹੈ, ਜੇ ਕੋਈ ਇਹਦੀ ਦੁਰਵਰਤੋਂ ਕਰੇ, ਖਾ ਜੇ, ਇਹ ਜ਼ਹਿਰੇ ਕਾਤਲ ਹੈ, ਇਹ ਮਿੱਠਾ ਜ਼ਹਿਰ ਹੈ, ਇਹ ਅੱਜ ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪੈਣਾ ਹੈ। ਇਸ ਕਰਕੇ ਜੇ ਕੋਈ ਦਸਵੰਧ ਨੂੰ ਕਿਤੇ ਵੀ ਖਾਣ ਦੀ ਗੱਲ ਕਰਦਾ, ਗੁਰੂ ਨਹੀਂ ਬਖਸ਼ੇਗਾ। ਸਾਡਾ ਗੁਰੂ ਸਮਰੱਥ ਹੈ, ਭਰੋਸਾ ਕਰੀਏ ਆਪਾਂ ਪਾਤਸ਼ਾਹ ਤੇ। ਤੋ ਲੋੜਵੰਦਾਂ ਦੀ ਮਦਦ ਹੱਲ ਹੈ ਦਸਵੰਧ, ਦਸਵੰਧ ਉਹਦਾ ਹੱਲ ਕਰੇਗਾ।